ਗੁੱਡ ਮਾਰਨਿੰਗ ਫਰੈਂਡਸ, ਲੋ ਜੀ ਟਾਈਮ ਹੋ ਗਿਆ ਨੌ ਵੱਜ ਕੇ ਸੱਤ ਮਿੰਟ ਔਰ ਠੰਡਾ ਮੌਸਮ ਹੋਇਆ ਹੋਇਆ ਹੈ ਤੇ ਬਾਰਿਸ਼ ਹੋ ਰਹੀ ਹੈ ਹਲਕੀ ਹਲਕੀ। ਤੁਸੀਂ ਸੋਚੋਗੇ ਅੱਜ ਵੀਡੀਓ ਸਟਾਰਟ ਆਪਣੀ ਗੱਡੀ ਤੋਂ, ਗੱਡੀ ਦੇ ਵਿੱਚ ਬੈਠੇ ਆਪਾਂ, ਕਿਉਂਕਿ ਅੱਜ ਮੈਂ ਜਾ ਰਹੀ ਹਾਂ ਜੀ ਮੈਡੀਸਿਨ ਲੈਣ, ਕਿਉਂਕਿ ਮੇਰੀ ਥਾਇਰਾਇਡ ਕੀ ਪ੍ਰੋਬਲਮ ਹੈ ਨਾ, ਔਰ ਥਾਇਰਾਇਡ ਕੀ ਦਵਾਈ ਲੈਣ ਜਾ ਰਹੀ ਹਾਂ ਮੈਂ, ਕਿਉਂਕਿ ਪਹਿਲਾਂ ਉਰੇ ਡਿਸਪੈਂਸਰੀ ਤੋਂ ਲੈਂਦੀ ਸੀ, ਲੇਕਿਨ ਉਹ ਮੈਨੂੰ ਬੰਦ ਮਿਲਦੀ ਸੀ ਹਮੇਸ਼ਾ, ਕਦੇ ਆ ਗਈ ਡਾਕਟਰ, ਕਦੇ ਨਹੀਂ ਆ ਗਈ ਹਨਾ। ਇਸ ਕਰਕੇ ਆਪਾਂ ਅੰਬਾਲੇ ਤੋਂ ਹੀ ਲੈਣ ਜਾ ਰਹੇ ਹਾਂ ਤੇ ਦੇਸੀ ਦਵਾਈ ਹੈ ਜੀ, ਦੇਖਦੇ ਆ ਹਨਾ ਖਾ ਕੇ। ਤੇ ਬਾਕੀ ਬੱਚੇ ਗਏ ਆ ਸਕੂਲ, ਬੱਚਿਆਂ ਨੂੰ ਦੇਖਦੇ ਆ, ਜੇ ਤਾਂ ਆਪਾਂ ਬਾਰਾਂ ਸਾਢੇ ਬਾਰਾਂ ਵੱਜ ਗਏ ਫਿਰ ਤਾਂ ਲਿਆਉਂਗੇ, ਲੇਕਿਨ ਅਗਰ ਪਹਿਲਾਂ ਆ ਗਏ ਫਿਰ ਨਹੀਂ ਲੈ ਕੇ ਆਣਾ, ਕਿਉਂਕਿ ਫਿਰ ਬੱਚਿਆਂ ਦੀ ਪੜ੍ਹਾਈ ਰਹਿ ਜਾਣੀ ਅੱਧ ਵਿਚਾਲੇ, ਉਹਨਾਂ ਨੂੰ ਪੜ੍ਹ ਲੈਣ ਦਿਓ ਹਨਾ, ਆਪਣੇ ਆਪ ਆ ਜਾਣਾ ਉਹਨਾਂ ਨੇ। ਪਰ ਕਹਿ ਕੇ ਗਈ ਸੀ ਜੋਤ, ਪਰ ਜੇ ਤਾਂ ਸਹੀ ਹਾਂ ਦੇਖ ਲੈਂਗੇ, ਜਦੋਂ ਆਪਾਂ ਨੂੰ ਬਾਰਾਂ ਕੁ ਵੱਜ ਗਏ ਫਿਰ ਤੋਂ ਲਿਆਏਂਗੇ ਹਨਾ, ਅੱਧਾ ਦਿਨ ਤਾਂ ਨਿਕਲ ਹੀ ਜਾਏਗਾ, ਲੰਚ ਹੋ ਜਾਏਗਾ ਉਹਨਾਂ ਦਾ ਸਾਢੇ ਗਿਆਰਾਂ ਬਾਰਾਂ ਵਜੇ ਤੱਕ।
ਹੂੰ ਲਿਆਓ।
ਬਾਕੀ ਦੇਖਦੇ ਆ, ਬੱਚਿਆਂ ਨੂੰ ਲੈ ਕੇ ਆਉਂਗੇ, ਆਂਦੇ ਵੀ ਕਿਹਾ ਤਾਂ ਅੱਜ ਕੀ ਲਿਆਉਂਗੇ ਤੁਹਾਨੂੰ, ਮਸਤੀ ਮਾਰੂਗੀ ਰੂਪ ਤਾਂ ਅੱਜ। ਲੋ ਜੀ ਆਪਾਂ ਜਾ ਰਹੇ ਹਾਂ ਪਿੰਡਾਂ ਦੇ ਵਿੱਚ ਨੂੰ, ਇਹ ਪਿੰਡਾਂ ਦਾ ਨਾ ਸ਼ਾਰਟਕਟ ਰਸਤਾ ਅੰਬਾਲੇ ਨੂੰ, ਅਸੀਂ ਅੰਬਾਲੇ ਜਾਣਾ ਆ ਤੇ ਸਾਡੇ ਬੈਕ ਸਾਈਡ ਰਸਤਾ ਪਿੰਡਾਂ ਨੂੰ ਜਿੱਧਰ ਨੂੰ ਆਪਾਂ ਜਾਂਦੇ ਆ। ਚੱਲਦੇ ਹਾਂ ਜੀ ਦਵਾਈ ਲੈਣ। ਲੋ ਜੀ ਅੰਬਾਲੇ ਪਹੁੰਚ ਗਏ ਆਪਾਂ, ਆ ਗਿਆ ਜੀ ਅੰਬਾਲਾ ਸ਼ਹਿਰ। ਜਿਹਨੇ ਨਹੀਂ ਦੇਖਿਆ ਨਾ ਅੰਬਾਲਾ ਸ਼ਹਿਰ ਦੇਖ ਲਿਓ, ਸ਼ਹਿਰਾਂ ਵਰਗੇ ਸ਼ਹਿਰ ਹੁੰਦੇ ਆ ਹਨਾ, ਆਮ ਦੁਕਾਨਾਂ ਹੁੰਦੀਆਂ ਜਿਵੇਂ ਹੋਰ ਦੁਕਾਨਾਂ ਹੁੰਦੀਆਂ, ਪਰ ਫਿਰ ਵੀ ਹੁੰਦਾ ਨਾ ਵੀ ਅੰਬਾਲਾ ਆ ਗਿਆ।
ਅੰਬਾਲਾ ਸੁਲਤਾਨਪੁਰ ਹੈ।
ਸੁਲਤਾਨਪੁਰ ਬਸ ਅੱਗੇ ਅੰਬਾਲਾ ਹੀ ਹੈ, ਟੱਪ ਕੇ ਅੰਬਾਲਾ ਅੱਗੇ।
ਹੂੰ
ਟ੍ਰੇਨ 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 ਜਾ ਰਹੀ ਹੈ। ਲੋ ਜੀ ਫਾਟਕ ਹੈ ਬੰਦ, ਸਾਹਮਣੇ ਜਾ ਰਹੀ ਹੈ ਟ੍ਰੇਨ, ਟ੍ਰੇਨ ਜਾ ਰਹੀ ਹੈ ਇੱਧਰ, ਤੁਹਾਨੂੰ ਦਿਖਣਗੇ ਨਹੀਂ ਵੈਸੇ ਕਿਉਂਕਿ ਅੱਗੇ ਫਾਟਕ ਹੈ ਲੱਗੇ ਵੇ। ਥੋੜੀ ਦੇਰ ਖੜ ਗਏ ਆਪਾਂ, ਰਸਤੇ ਦੇ ਵਿੱਚ ਫਾਟਕ ਆਉਂਦੇ ਆ ਨਾ ਅੰਬਾਲੇ ਜਾਂਦੇ ਵੇ। ਲੋ ਜੀ ਖੁੱਲ ਗਏ ਫਾਟਕ। ਲੋ ਜੀ ਫਾਟਕ ਲਗੇ ਵੇ ਤੇ ਫਾਟਕ ਗਏ ਖੁੱਲ। ਨੌ ਵੱਜ ਗਏ, ਪੌਣੇ ਦਸ ਹੋ ਗਏ ਬਸ, ਤੇ ਪੌਣੇ ਕੁ ਦਸ ਵੱਜ ਗਏ, ਆਪਾਂ ਪਹੁੰਚ ਗਏ ਆ ਬਸ ਅੰਬਾਲੇ। ਤੂਰੇ ਤੇ ਘਰਾਂ ਤੇ ਸਵਾ ਕੁ ਨੌ ਵਜੇ, ਅੱਧਾ ਘੰਟਾ ਲੱਗਿਆ ਹਨਾ, ਅੱਧੇ ਘੰਟੇ ਮੈਂ ਆਪਾਂ ਅੰਬਾਲੇ ਪਹੁੰਚ ਗਏ।
ਹੂੰ
ਤੇ ਬਾਕੀ ਦੇਖਦੇ ਆ ਮੈਡੀਸਿਨ ਲੈ ਕੇ ਫਿਰ ਆਪਾਂ ਮੁੜਦੇ ਆ ਹਨਾ ਵਾਪਸ। ਲੋ ਜੀ ਆਪਾਂ ਆ ਗਏ ਆ ਅੰਬਾਲਾ, ਔਰ ਇੱਧਰ ਹੈ ਮੰਜੀ ਸਾਹਿਬ ਗੁਰਦੁਆਰਾ। ਹਾਂ ਮੰਜੀ ਸਾਹਿਬ ਗੁਰਦੁਆਰਾ ਇੱਧਰ ਇਹ ਹੈ ਜੀ ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਇੱਧਰ ਸਾਹਮਣੇ, ਹਾਂ ਉੱਧਰ ਹੈ।
ਹੂੰ
ਲੋ ਜੀ ਹੁਣ ਆਪਾਂ ਇੱਧਰ ਨੂੰ ਗੱਡੀ ਖੜਾਉਂਗੇ ਹਨਾ, ਪਾਰਕਿੰਗ ਉੱਥੇ ਮਿਲੇਗੀ।
ਹੂੰ ਕੱਪੜਾ ਮਾਰਕੀਟ ਦਾ।
ਹਲੇ ਦੁਕਾਨਾਂ ਖੁੱਲ ਰਹੀਆਂ, ਹਲੇ ਖੁੱਲੀਆਂ ਨਹੀਂ ਕਿਉਂਕਿ ਆਪਾਂ ਜਲਦੀ ਆ ਗਏ ਨਾ, ਮਤਲਬ ਅਸੀਂ ਆ ਗਏ ਦਸ ਵਜੇ ਤੱਕ ਦੁਕਾਨਾਂ ਖੁੱਲਦੀਆਂ ਹੋਣੀਆਂ ਮੈਨੂੰ ਲੱਗ ਰਿਹਾ, ਹੁਣ ਖੁੱਲ ਰਹੀਆਂ ਹੌਲੀ ਹੌਲੀ।
अभी तो ਦੁਕਾਨਾਂ ਖੁੱਲੀ ਨਹੀਂ ਹੈ। ਅੱਛਾ, ਰੇਲਵੇ ਸਟੇਸ਼ਨ। ਤੋ ਲੋ ਜੀ, ਦਵਾਈ ਆਪਾਂ ਨੂੰ ਮਿਲ ਗਈ ਔਰ ਆਪਾਂ ਹੁਣ ਚੱਲੇ ਆ ਘਰ ਨੂੰ ਵਾਪਸ। ਦਵਾਈ ਸਾਨੂੰ ਮਤਲਬ ਭੀੜ ਨਹੀਂ ਤੀ ਦੁਕਾਨ ਕੇ ਵਿੱਚ, ਫਟਾਫਟ ਮਿਲ ਗਈ ਦਵਾਈ ਔਰ ਲੈ ਕੇ ਆਪਾਂ ਬਸ ਹੁਣ ਸਿੱਧਾ ਘਰ ਨੂੰ ਚੱਲਦੇ ਆ। ਬੱਚਿਆਂ ਨੂੰ ਨਹੀਂ ਮੈਂ ਲੈ ਕੇ ਜਾਣਾ ਹੁਣ, ਕਿਉਂਕਿ ਹਲੇ ਸਾਢੇ ਦਸ ਹੋਏ ਆ ਔਰ ਜੇ ਤਾਂ ਸਾਨੂੰ ਬਾਰਾਂ ਵੱਜ ਜਾਂਦੇ ਹਨਾ, ਫਿਰ ਲੈ ਕੇ ਜਾਂਦੇ ਆਪਾਂ ਘਰ, ਪਰ ਹੁਣ ਬੱਚਿਆਂ ਨੂੰ ਇੰਨੀ ਛੇਤੀ ਆਪਾਂ ਲੈ ਕੇ ਵੀ ਨਹੀਂ ਜਾ ਸਕਦੇ। ਚਲੋ ਜੀ, ਸਿੱਧਾ ਘਰ ਚੱਲਦੇ ਆ ਆਪਾਂ ਔਰ ਫਿਰ ਜਾਂਦੇ ਆ ਘਰ, ਜਾ ਕੇ ਆਪਾਂ ਫਿਰ ਮਿਲਦੇ ਆ। ਤਾਂ ਲੋ ਜੀ, ਇਹ ਮੂਰਤੀ ਨਾ ਅੰਬਾਲੇ ਦੇ ਵਿੱਚ ਬਹੁਤ ਵਧੀਆ ਬਣੀ ਹੋਈ ਹੈ। ਸ੍ਰੀ ਕ੍ਰਿਸ਼ਨ ਜੀ ਦੀ ਮੂਰਤੀ ਹੈ ਜੀ ਆਹ। ਦੇਖੋ ਕਿੰਨੀ ਵਧੀਆ ਬਣੀ ਵੀ ਹੈ ਹਨਾ, ਬਹੁਤ ਸੋਹਣੀ ਲੱਗੀ ਮੈਨੂੰ। ਚਲੋ ਜੀ, ਚੱਲਦੇ ਆ ਹੁਣ ਆਪਾਂ ਘਰ ਨੂੰ ਵਾਪਸ। ਚਲੋ ਜੀ, ਜਸਟ ਆਪਾਂ ਆ ਗਏ ਘਰ ਵਾਪਸ। ਹੋ ਗਏ ਮੈਨੂੰ ਪੰਦਰਾਂ ਵੀਹ ਮਿੰਟ ਆਇਆ ਨੂੰ ਹਨਾ, ਤੇ ਆ ਕੇ ਥੋੜੀ ਦੇਰ ਰੈਸਟ ਜਾ ਕਰਕੇ ਤੇ ਹੁਣ ਕੈਮਰਾ ਚੱਕਿਆ ਆਪਾਂ ਨੇ। ਔਰ ਜੋਤ ਐਂਡ ਰੂਪ ਆਏਗੀਆਂ ਦੋ ਵਜੇ, ਫਿਲਹਾਲ ਬਾਰਾਂ ਵਜੇ ਹੈ ਔਰ ਆਪਾਂ ਸਹੀ ਸਲਾਮਤ ਠੀਕ ਠਾਕ ਟਾਈਮ ਤੇ ਘਰ ਆ ਗਏ। ਔਰ ਫਿਲਹਾਲ ਮੈਂ ਆਪਣੀ ਮੈਡੀਸਿਨ ਲਿਆਈ ਤੇ ਹੁਣ ਥੋੜੀ ਦੇਰ ਰੈਸਟ ਕਰਦੀ ਹਾਂ, ਥੱਕ ਗਈ ਹਾਂ। ਵੈਸੇ ਬੰਦਾ ਕੋਈ ਕੰਮ ਵੀ ਨਾ ਕਰੇ ਹਨਾ, ਸਫ਼ਰ ਕੇ ਵਿੱਚ ਹੀ ਥੱਕ ਜਾਂਦਾ, ਉਈਓ ਥੱਕ ਗਈ ਬਸ ਮੈਂ। ਤੁਰ ਕੇ ਗਏ ਆ ਨਾ, ਅੱਗੇ ਗੱਡੀ ਬਹੁਤ ਪਿੱਛੇ ਖੜਦੀ ਆ ਮਾਰਕੀਟ ਕੇ ਵਿੱਚ ਨਾ, ਮਤਲਬ ਛੇਤੀ ਤਾਂ ਗਏ ਆ ਕਿਉਂਕਿ ਮਾਰਕੀਟ ਕੇ ਵਿੱਚ ਫਿਰ ਭੀੜ ਹੋ ਜਾਂਦੀ ਹੈ ਔਰ ਭੀੜ ਕੇ ਵਿੱਚ ਗੱਡੀ ਖੜਾਣੀ ਮੁਸ਼ਕਲ ਹੋ ਜਾਂਦੀ ਹੈ। ਫਿਰ ਸਾਨੂੰ ਪਾਰਕਿੰਗ ਬਹੁਤ ਦੂਰ ਮਿਲੀ ਆ ਜਾ ਕੇ, ਅੱਗੇ ਅਸੀਂ ਪੈਦਲ ਗਏ ਆ ਡਾਕਟਰ ਕੀ ਦੁਕਾਨ ਤੱਕ। ਤੇ ਚਲੋ ਜੀ, ਥੋੜੀ ਦੇਰ ਆਪਾਂ ਰੈਸਟ ਕਰਦੇ ਆ ਪਹਿਲਾਂ। ਲੋ ਜੀ, ਜਸਟ ਚਾਹ ਦਾ ਟਾਈਮ ਹੋ ਗਿਆ ਔਰ ਚਾਹ ਦੇ ਨਾਲ ਹੀ ਮੈਂ ਰੋਟੀ ਬਣਾਵਾਂਗੀ ਨਾਲ ਦੀ ਨਾਲ, ਕਿਉਂਕਿ ਬੱਚਿਆਂ ਦਾ ਟਾਈਮ ਹੋ ਗਿਆ ਜੀ ਆਉਣ ਦਾ। ਫਿਲਹਾਲ ਚਾਹ ਧਰੀਏ ਪਹਿਲਾਂ ਆਪਾਂ, ਚਾਹ ਬਣਾ ਦਾਂ ਮੈਂ। ਮੈਂ ਲਾ ਰਹੀ ਗੈਸ, ਗੈਸ ਬੰਦ ਹੈ, ਹੇਠਾਂ ਤੇ ਬੰਦ ਕਰ ਗਈ ਸੀ ਮੈਂ। ਲੋ ਜੀ, ਚਾਹ ਬਣਾਈਏ। ਤੋ ਲੋ ਜੀ, ਚਾਹ ਬਣਾਤੀ, ਹੁਣ ਵਾਰੀ ਹੈ ਮੇਰੀ ਰੋਟੀ ਬਣਾਉਣ ਦੀ। ਔਰ ਬੱਚੇ ਵੀ ਆਉਣ ਵਾਲੇ ਆ, ਮੇਰੇ ਹਸਬੈਂਡ ਚਲੇ ਗਏ ਬੱਚਿਆਂ ਨੂੰ ਲੈਣ ਕਿਉਂਕਿ ਟਾਈਮ ਹੋ ਗਿਆ ਬੱਚਿਆਂ ਦਾ। ਅੱਜ ਇਹ ਘਰ ਤੇ ਨਾ, ਕਿਉਂਕਿ ਅਸੀਂ ਦਵਾਈ ਲੈ ਕੇ ਆਏ ਆ ਅੰਬਾਲੇ ਤੋਂ, ਇਸ ਕਰਕੇ ਮੈਂ ਕਿਹਾ ਚਲੋ ਤੁਸੀਂ ਉਹ ਸਕੂਟਰੀ ਤੇ ਲਿਆਓ ਬੱਚਿਆਂ ਨੂੰ ਐਕਟੀਵਾ ਤੇ, ਕਿਉਂਕਿ ਬੱਚਿਆਂ ਦੇ ਬੈਗ ਭਾਰੀ ਹੁੰਦੇ ਆ ਨਾ, ਚੱਕੇ ਨਹੀਂ ਜਾਂਦੇ। ਔਰ ਮੈਂ ਬੱਚਿਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਬਣਾ ਰਹੀ ਹਾਂ ਜੀ ਰੋਟੀ, ਔਰ ਚਾਹ ਮੈਂ ਬਣਾ ਕੇ ਰੱਖਤੀ ਹੈ। ਫਿਰ ਸਾਰੇ ਜਣਿਆਂ ਨੇ ਬੈਠ ਕੇ ਰੋਟੀ ਖਾਣੀ ਹੈ। ਔਰ ਬੱਚਿਆਂ ਨੂੰ ਅੱਜ ਬਹੁਤ ਵਧੀਆ ਸਰਪ੍ਰਾਈਜ਼ ਵੀ ਮਿਲਣਾ ਹੈ, ਕਿਉਂਕਿ ਬੱਚੇ ਬਹੁਤ ਜ਼ਿਆਦਾ ਖੁਸ਼ ਹੈ ਅੱਜ, ਕਿਉਂਕਿ ਬੱਚਿਆਂ ਨੂੰ ਕੋਈ ਨਵੀਂ ਚੀਜ਼ ਲਿਆ ਕੇ ਦੇ ਰਹੇ ਹਾਂ ਅੱਜ ਆਪਾਂ। ਤੁਸੀਂ ਨੈਕਸਟ ਵਲੋਗ ਦੇ ਵਿੱਚ ਦੇਖਿਓ ਉਹ। ਤੇ ਫਾਈਨਲੀ ਮੈਂ ਬਣਾ ਰਹੀ ਹਾਂ ਜੀ ਰੋਟੀ, ਸਿੰਪਲ ਰੋਟੀ ਹੈ ਜੀ ਆਪਣੀ ਅੱਜ ਦੁਪਹਿਰੇ। ਔਰ ਸ਼ਾਮ ਨੂੰ ਦੇਖਦੇ ਹਾਂ ਜੀ ਕਿਆ ਬਣਾਈਏ। ਸਾਰਾ ਦਿਨ ਆਹੀ ਨਿਕਲ ਜਾਂਦਾ ਸੋਚ ਸੋਚ ਕੇ ਵੀ ਅੱਜ ਕੀ ਬਣਾਈਏ, ਅੱਜ ਕੀ ਬਣਾਈਏ, ਹਨਾ। ਬਸ ਸਾਰਾ ਦਿਨ ਇੱਕ ਲੇਡੀਜ਼ ਦੇ ਘਰ ਦੇ ਵਿੱਚ ਆਹੀ ਕੰਮ ਹੁੰਦਾ ਵੀ ਕੀ ਬਣਾਈਏ ਅੱਜ। ਤਾਂ ਲੋ ਜੀ, ਰੋਟੀ ਮੈਂ ਬਣਾ ਕੇ ਹੁਣੀ ਹਟੀ ਐ, ਕੈਮਰਾ ਸਾਫ਼ ਨਹੀਂ ਕਰਿਆ ਮੈਂ ਆਪਣਾ, ਔਰ ਰੋਟੀ ਬਣਾ ਕੇ ਹਟੀ ਐ ਮੈਂ ਹੁਣੀ। ਤੇ ਭਵਜੋਤ ਔਰ ਰੂਪ ਆਣੇ ਵਾਲੀਆਂ, ਕਿਉਂਕਿ ਅੱਜ ਭਵਜੋਤ ਮੇਰੇ ਹਸਬੈਂਡ ਅੱਜ ਘਰ ਤੇ, ਕਿਉਂਕਿ ਮੈਨੂੰ ਦਵਾਈ ਦਵਾ ਕੇ ਲਿਆਣੀ ਤੀ, ਔਰ ਇਸ ਕਰਕੇ ਭਵਜੋਤ ਆਪਣੇ ਪਾਪਾ ਨਾਲ ਆਉਂਗੀ, ਕਿਉਂਕਿ ਇਹ ਗਏ ਆ ਐਕਟੀਵਾ ਲੈ ਕੇ ਔਰ ਲੈਣ ਗਏ ਆ ਜੀ ਬੱਚਿਆਂ ਨੂੰ। ਔਰ ਗੱਡੀ ਅੱਜ ਬਾਹਰ ਖੜਾਈ ਵੀ ਆ, ਬੱਚਿਆਂ ਨੂੰ ਸਰਪ੍ਰਾਈਜ਼ ਮਿਲਣਾ ਬਹੁਤ ਵਧੀਆ, ਇੰਨਾ ਵਧੀਆ ਸਰਪ੍ਰਾਈਜ਼ ਮਿਲਣਾ ਨਾ ਅੱਜ, ਬਹੁਤ ਵਧੀਆ। ਕੋਈ ਨਵੀਂ ਚੀਜ਼ ਲੈ ਕੇ ਆ ਰਹੇ ਹਾਂ ਅੱਜ ਅਸੀਂ ਘਰ ਦੇ ਵਿੱਚ। ਫਾਈਨਲੀ ਦੇਖੋ ਕਿਹੜੀ ਨਵੀਂ ਚੀਜ਼ ਆ ਉਹ, ਤੇ ਉਹ ਨੈਕਸਟ ਵਲੋਗ ਦੇ ਵਿੱਚ ਦਿਖੂਗੀ, ਅਗਲੇ ਵਲੋਗ ਦੇ ਵਿੱਚ, ਹਨਾ। ਹੁਣ ਆਪਾਂ ਇੰਤਜ਼ਾਰ ਕਰ ਰਹੇ ਹਾਂ ਜੀ ਬੱਚਿਆਂ ਦਾ, ਬੱਚਿਆਂ ਨੇ ਆਣਾ ਹੁਣ। ਤਾਂ ਲੋ ਜੀ, ਮੈਂ ਆਈ ਤੀ ਨਲ ਬੰਦ ਕਰਨ, ਆਪਣੇ ਆਪ ਪਾਣੀ ਚੱਲ ਰਿਹਾ, ਪਾਣੀ ਵੇਸਟ ਨਹੀਂ ਕਰਨਾ, ਇਸ ਕਰਕੇ ਆਪਾਂ ਨੇ ਪਾਣੀ ਕਰ ਦੇਣਾ ਬੰਦ, ਕਿਉਂਕਿ ਵੇਸਟ ਪਾਣੀ ਨਹੀਂ ਕਰਨਾ ਬਿਲਕੁਲ ਵੀ, ਪਾਣੀ ਦੀ ਕਮੀ ਹੈ ਜੀ ਬਹੁਤ ਜ਼ਿਆਦਾ। ਤੇ ਪਾਣੀ ਆਪਾਂ ਨੇ ਬੰਦ ਕਰਤਿਆ ਕਿਉਂਕਿ ਅੱਜ ਨਾ ਲੇਟ ਪਾਣੀ ਆਇਆ ਔਰ ਮੈਂ ਵੀ ਚਲੀ ਗਈ ਤੀ ਅੱਜ, ਇਸ ਕਰਕੇ ਬੱਚੇ ਆਉਣ ਵਾਲੇ ਆ, ਦੇਖ ਰਹੀ ਹਾਂ ਖੜੀ, ਮੈਂ ਕਿਹਾ ਮੇਰੇ ਬੱਚੇ ਆਉਣ ਵਾਲੇ ਆ, ਜਦ ਤੱਕ ਬੱਚੇ ਆਉਂਦੇ ਨਹੀਂ ਨਾ ਘਰ ਦਿਲ ਨਹੀਂ ਲੱਗਦਾ। ਬੱਚੇ ਆਉਣ ਵਾਲੇ ਆ, ਉਹੀ ਦੇਖ ਰਹੀ ਹਾਂ ਮੈਂ। ਲੋ ਜੀ ਬੇਬੀ, ਬੱਚੇ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ। ਜਹਾਜ਼ ਵੀ ਆ ਗਿਆ, ਐਂਡ ਨਾਣਾ ਆ ਗਿਆ ਮੇਰਾ, ਮੇਰਾ ਨਾਣਾ ਆ ਗਿਆ। ਨਹੀਂ, ਮੇਰਾ ਨਾਣਾ। ਚਲੋ ਹਾਂ, ਕਿਤਨੇ?
ਨੰਬਰ ਤਾਂ ਸੁਣਦਾ ਕਿਤਨੇ ਆਏ?
ਇੱਕ ਮਿੰਟ।
ਇੱਕ ਤੇ ਪੰਜ, ਇੱਕ ਮੇਰੇ ਪੰਜ ਤੇ ਚਾਰ।
ਓਏ, ਨੰਬਰ ਵੀ ਵਧੀਆ ਆਏ ਮੇਰੇ ਬੱਚਿਆਂ ਕੇ, ਪੜ੍ਹਦੇ ਆ ਹਨਾ। ਔਰ ਰੂਪੈਂਜਲ ਕੇ ਕਿੰਨੇ ਆਏ ਹੈ?
ਮੰਮੀ, ਮੈਂ ਸਵੇਰੇ ਆਸ 'ਤੇ ਬੈਠਾ, ਮੇਰੇ ਘਰ ਵਾਲੇ ਲੈਣ ਆਵਾਂਗੇ ਦੋਸਤਾਂ ਨੂੰ ਘਰ ਕਰਾਂਗੇ।
ਹਾਂ, ਅੱਜ ਪਤਾ ਕਿਆ ਹੋਇਆ, ਅੱਜ ਹਮੇ ਸਾਢੇ ਦਸ ਵਜੇ ਗਿਆਰਾਂ ਵਜੇ ਘਰ ਆ ਗਏ, ਫਿਰ ਇੰਨੀ ਸਾਜਰੇ ਕਿਆ ਕਰਦੇ ਤੁਹਾਨੂੰ ਲਿਆ ਕੇ। ਅੱਜ ਪਹਿਲਾਂ ਆ ਗਏ ਤੇ ਚਲੋ ਕੱਪੜੇ ਚੇਂਜ ਕਰੋ ਫਟਾਫਟ, ਫਿਰ ਰੋਟੀ ਰੂਟੀ ਖਾਣੀ ਹੈ।
ਮੰਮਾ ਨੂੰ ਦਿਖਾਇਆ ਮੈਂ। ਮੰਮਾ ਦੇਖਿਆ।
ਕਿਆ? ਹਾਂ, ਉਹ ਪਿਆਰਾ ਵਾਈਟ ਪਿਆਰਾ। ਚਲੋ ਜੀ, ਕੱਪੜੇ ਚੇਂਜ ਕਰੋ, ਹੁਣ ਬੱਚਿਆਂ ਨੂੰ ਦਈਏ ਆਪਾਂ ਰੋਟੀ। ਔਰ ਤਾਂ ਲੋ ਜੀ, ਅੱਜ ਬੱਚਿਆਂ ਦੇ ਲਈ ਸਰਪ੍ਰਾਈਜ਼ ਹੈ ਇੱਕ। ਹਾਂ, ਵਾਈਟ ਕਲਰ ਹੈ, ਬਸ ਇੰਨਾ ਪਤਾ। ਤੇ ਅੱਜ ਕੋਈ ਸਰਪ੍ਰਾਈਜ਼ ਹੈ ਬੱਚਿਆਂ ਲਈ ਔਰ ਅਗਲੇ ਵਲੋਗ ਦੇ ਵਿੱਚ ਦੱਸਾਂਗੇ ਆਪਾਂ। ਤੇ ਚਲੋ ਜੀ, ਵਲੋਗ ਦਾ ਕਰਦੇ ਆ ਐਂਡ, ਬੱਚਿਆਂ ਨੂੰ ਦਊਂ ਮੈਂ ਰੋਟੀ ਪਾਣੀ, ਫਿਲਹਾਲ ਬੱਚੇ ਆ ਚੁੱਕੇ ਆ। ਬਾਏ ਬਾਏ ਜੀ। ਹੈ? ਹਾਂ, ਡਰੈਸ ਖੋਲ ਰਹੀ ਹਾਂ, ਢਿੱਡੀ ਦੇਖ ਰਹੀ ਮੈਂ। ਬਾਏ ਜੀ ਬਾਏ, ਟੇਕ ਕੇਅਰ ਸਾਰਿਆਂ ਨੂੰ।